ਮਾਨਯੋਗ ਐਸਐਸਪੀ ਖੰਨਾ ਜੋਤੀ ਯਾਦਵ ਜੀ ਤੇ ਡੀਐਸਪੀ ਖੰਨਾ ਸ਼੍ਰੀ ਵਿਨੋਦ ਕੁਮਾਰ ਜੀ ਦੀ ਰਹਿਨੁਮਾਈ ਹੇਠ ਜਿਹੜਾ ਕਾਸੋ ਆਪਰੇਸ਼ਨ ਸੀ, ਉਹਦੇ ਤਹਿਤ ਸਪੈਸ਼ਲ ਜਿਹੜਾ ਸੀਗਾ ਇੱਕ ਆਪਰੇਸ਼ਨ ਚਲਾਇਆ ਗਿਆ ਸੀਗਾ, ਜਿਹਦੇ ਤਹਿਤ ਆਪਣੇ ਪਰਮਿੰਦਰ ਸਿੰਘ ਔਰ ਸਨ of Rampal Singh, ਜਿਹੜਾ ਪਿੰਡ ਲਸਾੜਾ ਲਖੋਵਾਲ ਦਾ ਸੀਗਾ, ਇਹਦੇ ਕੋਲੋਂ ਦੋ ਸੌ ਚਾਲੀ ਗੋਲੀਆਂ ਜਿਹੜੀਆਂ ਨਸ਼ੀਲੀਆਂ ਬਰਾਮਦ ਕੀਤੀਆਂ ਗਈਆਂ।
ਸਰ, ਕਿੱਥੋਂ ਲਿਆਂਦਾ ਸੀ ਇਹ?
ਇਹ ਯੂਪੀ ਤੋਂ ਲੈ ਕੇ ਆਉਂਦਾ ਸੀ ਤੇ ਗਾਂਹ ਇੱਥੇ ਅਲੱਗ-ਅਲੱਗ ਜਿਹੜਾ ਸਪਲਾਈ ਕਰਦਾ ਸੀ ਅੱਗੇ।
ਸਰ, ਪੇਸ਼ੇਵਰ ਅਪਰਾਧੀ ਹੈ ਜਾਂ ਕਿੱਦਾਂ?
ਇਹ 'ਤੇ ਪਹਿਲਾਂ ਵੀ ਮੁਕੱਦਮਾ ਦਰਜ ਹੈ ਤੇ ਪਹਿਲਾਂ ਵੀ ਉੱਥੋਂ ਲਿਆ ਕੇ ਸਪਲਾਈ ਕਰਦਾ ਰਹਿੰਦਾ ਸੀ। ਇਹਦਾ ਹੁਣ ਅਦਾਲਤ 'ਚ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਤੇ ਉਹਦੇ ਵਿੱਚ ਹੁਣ ਇਹ ਤੋਂ ਹੋਰ ਵੀ ਜਿਹੜੀ ਹੈ ਪੁੱਛਗਿੱਛ ਕਰਕੇ ਜਿਹੜੀ ਹੋਰ ਜਿੱਦਾਂ ਡਿਟੇਲ ਆ ਜਾਣਕਾਰੀ ਹਾਸਲ ਕੀਤੀ ਜਾਊਗੀ।
ਸਰ, ਇਕੱਲਾ ਸੀ ਜਾਂ ਕੋਈ ਹੋਰ ਵੀ ਸੀਗਾ ਨਾਲ?
ਉਹ ਰਿਮਾਂਡ ਦੇ ਦੌਰਾਨ ਪਤਾ ਲੱਗੂ ਇਹਦੇ ਨਾਲ ਜਿਹੜੇ ਸਹਿ ਦੋਸ਼ੀ ਕਿਹੜੇ ਸੀ।
ਇਹ ਕਿਸ ਤਹਿਤ ਤੇ ਪਰਚਾ ਦਰਜ ਕੀਤਾ ਤੇ?
ਇਹ 'ਤੇ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਥਾਣਾ ਸਦਰ ਖੰਨਾ ਵਿੱਚ।
ਤੇ ਸਰ, ਕੀ ਅਪੀਲ ਕਰਨਾ ਚਾਹੁੰਦੇ ਖੰਨਾ ਸ਼ਹਿਰ ਵਾਸੀਆਂ ਨੂੰ ਜਿਹੜੇ ਅੱਜ ਕੱਲ੍ਹ ਨਸ਼ੇ ਦੇ ਵਿੱਚ ਡੁੱਬੇ ਹੋਏ ਆ?
ਇਹਨਾਂ ਨੂੰ ਇਹ ਆ ਵੀ ਜਿਹੜਾ ਬੰਦਾ ਨਸ਼ਾ ਕਰਦਾ ਆ ਜਾਂ ਡੀ ਐਡਿਕਟ ਆ, ਉਹਨੂੰ ਅਸੀਂ ਸਪੈਸ਼ਲ ਉਹਦਾ ਡੋਪ ਟੈਸਟ ਕਰਾ ਕੇ ਉਹਨੂੰ ਜਿਹੜੇ ਸਾਡੇ ਡੀ ਐਡਿਕਸ਼ਨ ਸੈਂਟਰ ਬਣੇ ਨੇ ਜਾਂ ਸਾਡੇ ਜਿਹੜੇ ਹੋਰ ਸਹਿ ਸੇਵੀ ਸੰਸਥਾਵਾਂ ਨੇ, ਉਹਨਾਂ ਦੀ ਮਦਦ ਲੈ ਕੇ ਇਹਨਾਂ ਨਸ਼ਾ ਛੁਡਾਊ ਕੇਂਦਰਾਂ 'ਚ ਦਾਖਲ ਕਰਵਾਉਣੇ ਆ। ਤੇ ਦੂਜਿਆਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਵੇਚਦੇ ਉਹ ਤਾਂ ਕਿਸੇ ਹੱਦ ਤੇ ਬਖਸ਼ੇ ਨਹੀਂ ਜਾਣਗੇ।
ਕੋਈ ਸਰ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੋਇਆ ਆਪਣੇ ਵੱਲੋਂ?
ਹਾਂਜੀ, ਪੰਜਾਬ ਸਰਕਾਰ ਵੱਲੋਂ ਉਹਨਾਂ ਦਾ ਹੈਲਪਲਾਈਨ ਨੰਬਰ ਜਾਰੀ ਕੀਤੀ ਹੈ।